मैं देश नहीं मिटने दूंगा, मैं देश नहीं झुकने दूंगा। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਯਾਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਸੀ। ਅੱਜ ਸਾਡਾ ਦੇਸ਼ ਕਿਸ ਮੁਕਾਮ ਤੇ ਖੜ੍ਹਾ ਦਿੱਤਾ ਇਸ ਪ੍ਰਧਾਨ ਮੰਤਰੀ ਨੇ, ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਜਿਹੜੀ ਖਬਰ ਪੂਰੇ ਦੇਸ਼ ਵਾਸੀਆਂ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ, ਕਿਉਂਕਿ ਦੁਨੀਆ ਦੀ ਤਾਕਤ ਕਹੇ ਜਾਣ ਵਾਲੇ ਅਮਰੀਕਾ ਦੇ ਡੋਨਲਡ ਟਰੰਪ, ਯਾਨੀ ਕਿ ਰਾਸ਼ਟਰਪਤੀ, ਆਪਣੀ ਮਰਜ਼ੀ ਦੇ ਮੁਤਾਬਕ ਜਿਹੜਾ ਅੱਜ ਤੋਂ 75 ਸਾਲਾਂ ਦੇ ਵਿੱਚ ਨਹੀਂ ਹੋਇਆ, ਉਹ ਅੱਜ ਸਾਡੇ ਮੁਲਕ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਦੇਖਣ ਨੂੰ ਮਿਲਿਆ। ਯਾਨੀ ਪਾਕਿਸਤਾਨ ਦੇ ਨਾਲ ਜਿਹੜੇ ਸਾਡੇ 26 ਲੋਕਾਂ ਦੀਆਂ ਮੌਤਾਂ ਪਹਿਲਗਾਮ ਦੇ ਵਿੱਚ ਕੀਤੀਆਂ, ਉਹਨਾਂ ਆਤੰਕਵਾਦੀਆਂ ਨੇ ਹਮਲਾ ਕੀਤਾ, ਪਾਕਿਸਤਾਨ ਦੇ ਵਿੱਚੋਂ ਆਏ ਜਿਹੜੇ ਲੋਕ ਸੀਗੇ, ਉਹਨਾਂ ਦਾ ਬਦਲਾ ਲੈਣ ਵਾਸਤੇ ਇੱਕ ਸਪੀਚ ਦਿੰਦੇ ਆ ਪ੍ਰਧਾਨ ਮੰਤਰੀ।
22 अप्रैल को जम्मू कश्मीर के पहलगाम में आतंकियों ने मासूम देशवासियों को जिस बेरहमी से मारा है, ये हमला सिर्फ निहत्थे पर्यटकों पर नहीं हुआ है, देश के दुश्मनों ने भारत की आत्मा पर हमला करने का दुस्साहस किया है। मैं बहुत स्पष्ट शब्दों में कहना चाहता हूं, जिन्होंने ये हमला किया है, उन आतंकियों को और इस हमले की साजिश रचने वालों को उनकी कल्पना से भी बड़ी सजा मिलेगी।
ਮਿੱਟੀ ਦੇ ਵਿੱਚ ਮਿਲਾ ਦਿਆਂਗੇ, ਆਤੰਕਵਾਦੀਆਂ ਨੂੰ ਉਹ ਸਜ਼ਾ ਦੇਵਾਂਗੇ ਜਿਹੜੀ ਉਹਨਾਂ ਦੀ ਕਲਪਨਾ ਦੇ ਵਿੱਚ ਵੀ ਨਹੀਂ ਹੋਣੀ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਦੁਨੀਆ ਦੀ ਤਾਕਤ ਅਮਰੀਕਾ, ਯਾਨੀ ਉਹਨਾਂ ਨੇ ਇੱਕ ਐਸਾ ਫੈਸਲਾ ਦਿੱਤਾ ਆਪਣੀ ਮਰਜ਼ੀ ਦੇ ਮੁਤਾਬਕ, ਜਿਹੜਾ ਅੱਜ ਦੇ 75 ਸਾਲਾਂ ਦੇ ਰਿਕਾਰਡ ਦੇ ਵਿੱਚ ਨਹੀਂ ਹੈਗਾ। ਕਿਸੇ ਵੀ ਪ੍ਰਧਾਨ ਮੰਤਰੀ ਦੇ ਸਮੇਂ ਦੇ ਵਿੱਚ ਕੋਈ ਐਸੀ ਰਣਨੀਤੀ ਨਹੀਂ ਵੇਖੀ ਹੋਣੀ ਕਿ ਕੋਈ ਦੁਨੀਆ ਦਾ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਸਾਡੇ ਭਾਰਤ ਨੂੰ ਝੁਕਾਉਣ ਦੇ ਵਿੱਚ ਆਪਣਾ ਯੋਗਦਾਨ ਆਪਣੀ ਮਰਜ਼ੀ ਦੇ ਨਾਲ ਦੇ ਦੇਵੇ। ਕੀ ਕਿਹਾ ਡੋਨਲਡ ਟਰੰਪ ਨੇ?
And we helped also with trade. I said, "Come on, we're going to do a lot of trade with you guys. Let's stop it. Let's stop it. If you stop it, we're doing trade. If you don't stop it, we're not going to do any trade." People have never really used trade the way I used it, that I can tell you. And all of a sudden they said, "I think we're going to stop."
And they have. And they did it for a lot of reasons, but
ਦੇਖੋ, ਸਿਰਫ ਵਪਾਰ ਦੀ ਧਮਕੀ ਦਿੱਤੀ ਹੈ ਕਿ ਜੇਕਰ ਤੁਸੀਂ ਯੁੱਧ ਨਹੀਂ ਰੋਕਦੇ ਦੋਵੇਂ ਦੇਸ਼ਾਂ ਦੇ ਨਾਲ, ਯਾਨੀ ਭਾਰਤ ਨੂੰ ਖਾਸ ਕਰਕੇ ਟਾਰਗੇਟ ਕੀਤਾ ਅਮਰੀਕਾ ਨੇ। ਔਰ ਦੂਸਰੇ ਪਾਸੇ ਸਲਾਇਤਾ ਕਿਹਦੀ ਕੀਤੀ ਹੈ? ਜਿਹੜਾ ਪ੍ਰਧਾਨ ਮੰਤਰੀ ਹੈ ਪਾਕਿਸਤਾਨ ਦਾ ਤੇ ਜਿਹੜਾ ਉੱਥੋਂ ਦਾ ਚੀਫ ਹੈ ਫੌਜ ਦਾ, ਦੋਵਾਂ ਦੀ ਯਾਨੀ ਬਹੁਤ ਸਾਰੀ ਉਹਨੇ ਸਲਾਇਤਾ ਕੀਤੀ ਹੈ। ਔਰ ਕਦੇ ਵੀ ਇੱਕ ਵੀ ਸ਼ਬਦ ਡੋਨਲਡ ਟਰੰਪ ਦਾ ਨਹੀਂ ਕਿ ਭਾਈ ਆਤੰਕਵਾਦੀਆਂ ਬਾਰੇ ਕਿਹਾ ਹੋਵੇ ਕਿ ਬਹੁਤ ਮਾੜਾ ਹੋਇਆ, ਉਹਨਾਂ ਦੀ ਨਿੰਦਿਆ ਕੀਤੀ ਹੋਵੇ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਲਾਈਵ ਹੁੰਦੇ ਨੇ ਰਾਤ 8 ਵਜੇ, ਯਾਨੀ ਕਿ ਕੱਲ, ਤਾਂ ਲੋਕਾਂ ਨੂੰ ਲੱਗਦਾ ਸੀ ਕਿ ਬਹੁਤ ਵੱਡੀ ਗੱਲ ਕਹਿਣਗੇ ਡੋਨਲਡ ਟਰੰਪ ਬਾਰੇ ਕਿ ਭਾਈ ਸਾਡੇ ਮਸਲੇ ਦੇ ਵਿੱਚ ਤੇਰੀ ਪੈਣ ਦੀ ਹਿੰਮਤ ਕਿਵੇਂ ਹੈ। ਡੋਨਲਡ ਟਰੰਪ ਕੌਣ ਹੁੰਦਾ ਰਾਸ਼ਟਰਪਤੀ ਕਿ ਸਾਡੇ ਭਾਰਤ ਦੇ ਵਿੱਚ ਵਿਚਾਲੇ ਆ ਕੇ ਫਿਰ ਉਹ ਕਹਿੰਦਾ ਆਪਣੇ ਆਪ ਆਪਣੀ ਮਰਜ਼ੀ ਦੇ ਨਾਲ ਬਿਆਨ ਦੇ ਦਿੰਦਾ, ਕਹਿੰਦਾ ਕਸ਼ਮੀਰ ਤੇ ਅਸੀਂ ਗੱਲਬਾਤ ਕਰਾਂਗੇ। ਭਲਾ ਅਮਰੀਕਾ ਕੌਣ ਹੁੰਦਾ ਕਸ਼ਮੀਰ ਤੇ ਗੱਲ ਕਰਨ ਵਾਲਾ? ਸੋ ਇਸ ਕਰਕੇ ਪੂਰੇ ਭਾਰਤ ਦੀ ਜਨਤਾ ਨਰਿੰਦਰ ਮੋਦੀ ਨੂੰ ਕੋਸ ਰਹੀ ਹੈ ਕਿ ਜਿਹੜਾ ਨਰਿੰਦਰ ਮੋਦੀ ਹੈ, ਇਹ ਦੇਸ਼ ਦਾ ਪ੍ਰਧਾਨ ਮੰਤਰੀ, ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਦੇਸ਼ ਨੂੰ ਝੁਕਾਉਣ ਦੀ ਔਰ ਮਲੀਆਮੇਟ ਕਰਵਾਉਣ ਦੀ ਗੱਲ ਖੁਦ ਹੀ ਕਰ ਲਈ ਹੈ। ਇੱਕ ਡੋਨਲਡ ਟਰੰਪ ਦੁਨੀਆ ਦੇ ਰਾਸ਼ਟਰਪਤੀ ਮੰਨੇ ਜਾਂਦੇ ਆ, ਬਹੁਤ ਵੱਡੀ ਤਾਕਤ ਹੈ, ਪਰ ਉਹਨਾਂ ਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ ਸਾਡੇ ਭਾਰਤ ਦੇ ਵਿੱਚ ਦਖਲਅੰਦਾਜ਼ੀ ਦੇਵੇ? ਕਿਤੇ ਨਾ ਕਿਤੇ ਜਿਹੜਾ ਪ੍ਰਧਾਨ ਮੰਤਰੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਇਹ ਅਮਰੀਕਾ ਦੇ ਸਾਹਮਣੇ ਝੁਕ ਚੁੱਕਿਆ, ਡਰ ਚੁੱਕਿਆ? ਵਜ੍ਹਾ ਕੀ ਹੈ? ਕੋਈ ਨਾ ਕੋਈ ਐਸਾ ਮਾਮਲਾ ਤਾਂ ਜ਼ਰੂਰ ਹੈ ਵੀ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਪੂਰੀ ਦੁਨੀਆ ਦੇ ਸਾਹਮਣੇ ਜਾ ਰਹੀ ਹੈ ਇਹ ਖਬਰ। ਇਹ ਖਬਰ ਕੋਈ ਇੱਕ ਜਣਾ ਨਹੀਂ ਦੇਖ ਰਿਹਾ ਜਾਂ ਸਾਡੇ ਵਾਲੇ ਦੇਸ਼ 'ਚ ਨਹੀਂ ਚੱਲ ਰਹੀ ਜਾਂ ਕੋਈ ਇਕੱਲਾ ਪੰਜਾਬ ਹਰਿਆਣਾ ਨਹੀਂ ਦੇਖ ਰਿਹਾ, ਇਸ ਖਬਰ ਨੂੰ ਪੂਰਾ ਵਿਸ਼ਵ ਦੇਖ ਰਿਹਾ ਕਿ ਡੋਨਲਡ ਟਰੰਪ ਆਉਂਦੇ ਨੇ, ਖੁਦ ਹੀ ਆਪਣੇ ਇੱਕ ਟਵੀਟ ਕਰ ਦਿੰਦੇ ਨੇ, ਪੂਰੀ ਦੁਨੀਆ ਦੇ ਅੰਦਰ ਖਬਰ ਚਲੀ ਜਾਂਦੀ ਹੈ। ਉਹ ਕਹਿੰਦਾ ਕੀ ਹੈ? ਕਹਿੰਦਾ ਜੇਕਰ ਮੇਰੇ ਨਾਲ ਵਪਾਰ ਕਰਨਾ ਹੈ ਤਾਂ ਠੀਕ ਹੈ, ਨਹੀਂ ਮੈਂ ਦੋਵੇਂ ਦੇਸ਼ਾਂ ਨੂੰ ਯਾਨੀ ਚੇਤਾਵਨੀ ਦੇ ਦਿੱਤੀ। ਕਿਹਾ ਤਾਂ ਇਹ ਵੀ ਜਾ ਰਿਹਾ, ਕਹਿੰਦੇ ਜੇਕਰ ਡੋਨਲਡ ਟਰੰਪ ਖਫਾ ਹੋ ਜਾਵੇ ਤਾਂ ਫਿਰ ਬਦਲਾ ਬਹੁਤ ਭੈੜਾ ਲੈਂਦਾ। ਪਰ ਕਿਤੇ ਨਾ ਕਿਤੇ 140 ਕਰੋੜ ਦੀ ਆਬਾਦੀ ਵਾਲਾ ਭਾਰਤ, ਜਿਹੜਾ ਕਈ ਦਹਾਕਿਆਂ, ਕਈ ਸਾਲਾਂ ਤੋਂ ਨਹੀਂ ਝੁਕਿਆ, 75 ਸਾਲ ਦਾ ਰਿਕਾਰਡ ਰਿਹਾ, ਕਿਸੇ ਵੀ ਪ੍ਰਧਾਨ ਮੰਤਰੀ ਦੁਆਰਾ ਇਹੋ ਜਿਹਾ ਕੁਝ ਨਹੀਂ ਹੋਇਆ ਕਿ ਭਾਰਤ ਝੁਕਿਆ ਹੋਵੇ ਕਿਸੇ ਹੋਰ ਮੁਲਕ ਦੇ ਅੱਗੇ। ਇਹੀ ਅਮਰੀਕਾ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜਦੋਂ ਰਾਜ ਸੀ ਉਹਦਾ ਹਿੰਦੁਸਤਾਨ ਦੇ ਅੰਦਰ, ਉਸ ਵਕਤ ਇਸੇ ਅਮਰੀਕਾ ਨੂੰ ਝੁਕਣਾ ਪੈ ਗਿਆ ਸੀ। ਮਨਮੋਹਨ ਸਿੰਘ ਰਹੇ ਨੇ, ਉਹਨਾਂ ਨੇ ਵੀ ਕਦੇ ਇਹੋ ਜਿਹੀ ਛਵੀ ਨਹੀਂ ਬਣਾਈ, ਪਰ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੋਕ ਕਹਿ ਰਹੇ ਨੇ, ਪੂਰਾ ਦੇਸ਼ ਖਫਾ।
ਕੀ ਕਿਹਾ ਸੀ ਪ੍ਰਧਾਨ ਮੰਤਰੀ ਨੇ? ਮੈਂ ਬਦਲਾ ਲਊਂਗਾ, ਮੈਂ ਮਲੀਆਮੇਟ ਕਰ ਦੂੰਗਾ, ਮੈਂ ਮਿੱਟੀ 'ਚ ਮਿਲਾ ਦੂੰਗਾ। ਠੀਕ ਆ, ਸਾਡੀ ਜਿਹੜੀ ਭਾਰਤ ਦੀ ਫੌਜ ਹੈ, ਉਹ ਤੇ ਪੂਰੇ ਭਾਰਤ ਵਾਸੀਆਂ ਨੂੰ ਨਾਜ਼ ਹੈ। ਜਲ, ਥਲ, ਵਾਯੂ ਸੈਨਾ, ਤਿੰਨੇ ਸੈਨਾ ਬਹੁਤ ਇੱਕ ਉਹ ਕਰ ਦਿਖਾਇਆ ਕਿ ਜਿਹੜਾ ਸਾਡੇ ਭਾਰਤ ਨੂੰ, ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਦੇ ਉੱਤੇ ਨਾਜ਼ ਹੈ। ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹੜੀ ਇਹੋ ਜਿਹੀ ਗੱਲ ਆ ਜਿਹੜੀ ਅੰਦਰ ਖਾਤੇ ਚੱਲ ਰਹੀ ਆ ਵੀ ਜਿਹੜਾ ਟਰੰਪ ਦੇ ਸਾਹਮਣੇ ਝੁਕੇ ਪੂਰੇ ਦੇਸ਼ ਨੂੰ ਝੁਕਾਉਣ ਦੀ ਗੱਲ ਕੀਤੀ ਹੈ? ਤਾਂ ਇਹਦੇ ਵਿੱਚ ਪੂਰਾ ਦੇਸ਼ ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲ ਦੇਖ ਰਿਹਾ ਸੀ ਕਿ 8 ਵਜੇ ਲਾਈਵ ਹੋ ਕੇ ਬਹੁਤ ਵੱਡੀ ਗੱਲ ਕਹਿਣਗੇ ਤੇ ਸਿੱਧਾ ਟਰੰਪ ਨੂੰ ਨਿਸ਼ਾਨੇ ਤੇ ਲੈਣਗੇ। ਪਰ ਦੁਨੀਆ ਦਾ ਉਹ ਰਾਸ਼ਟਰਪਤੀ ਜਿਹੜਾ ਪੂਰੀ ਦੁਨੀਆ ਦੇਖ ਰਹੀ ਸੀ, ਡੋਨਲਡ ਟਰੰਪ ਨੇ ਇੱਕ ਬਿਆਨ ਦੇ ਦਿੱਤਾ ਠੀਕ ਪ੍ਰਧਾਨ ਮੰਤਰੀ ਦੇ ਲਾਈਵ ਆਉਣ ਤੋਂ ਅੱਧਾ ਘੰਟਾ ਪਹਿਲਾਂ, ਕਹਿੰਦਾ ਮੈਂ ਸਮਝੌਤਾ ਕਰਵਾ ਦਿੱਤਾ ਹੈ। ਤਾਂ ਜਦੋਂ 75 ਸਾਲਾਂ ਦੇ ਰਿਕਾਰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਹੀਂ ਰਹੀਆਂ ਤੇ ਇਹ ਪ੍ਰਧਾਨ ਮੰਤਰੀ ਲੱਗਦਾ ਕਿ ਕੁਝ ਸ਼ੰਕਾ ਲੱਗ ਰਹੀ ਹੈ ਕਿ ਇਹਦੇ ਦਾਲ ਦੇ ਵਿੱਚ ਕੋਈ ਕਾਲਾ ਹੈ, ਯਾਨੀ ਵੋਟਾਂ ਦਾ ਹੀ ਮਾਮਲਾ ਹੈ। ਜਦੋਂ ਲੋਕ ਕਹਿ ਰਹੇ ਸੀ ਕਿ ਪੁਲਵਾਮਾ ਦੇ ਵਿੱਚ ਹਮਲਾ ਹੁੰਦਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਏਅਰ ਸਟ੍ਰਾਈਕ ਕਰਵਾ ਦਿੰਦੇ ਆ ਪਾਕਿਸਤਾਨ ਦੇ ਅੰਦਰ, ਤਾਂ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਪੂਰੀ ਦੁਨੀਆ ਦਾ ਧਿਆਨ ਕੇਂਦਰਿਤ ਕਰਨ ਵਾਸਤੇ ਪੁਲਵਾਮਾ ਦਾ ਹਮਲਾ ਹੋਇਆ ਔਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ ਵੋਟਾਂ ਲੈਣ ਦੀ ਖਾਤਰ, ਯਾਨੀ ਆਉਣ ਵਾਲੇ ਸਮੇਂ ਦੇ ਵਿੱਚ ਸੱਤਾ ਕਾਇਮ ਕਰਨ ਦੇ ਵਾਸਤੇ ਇਹ ਸਭ ਕੁਝ ਆਪ ਹੀ ਕਰਵਾਇਆ ਸੀ। ਇਹ ਪੂਰੀ ਦੁਨੀਆ ਦੇ ਵਿੱਚ ਖਬਰ ਫੈਲ ਗਈ ਸੀ ਔਰ ਅੱਜ ਵੀ ਅਸ਼ੰਕੇ ਹੋ ਰਹੇ ਨੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਔਰ ਬਾਹਰਲੇ ਅਮਰੀਕਾ ਦਾ ਰਾਸ਼ਟਰਪਤੀ ਆ ਕੇ ਕਹਵੇ ਆਪਦੀ ਮਰਜ਼ੀ ਦੇ ਨਾਲ, ਨਾ ਸੱਦਿਆ ਨਾ ਬੁਲਾਇਆ, ਖੁਦ ਹੀ ਉਹ ਵਿੱਚ ਕੁੱਦ ਗਿਆ ਕਿ ਕਹਿੰਦਾ ਸਮਝੌਤਾ ਹੋ ਗਿਆ, ਜੇਕਰ ਦੋਵੇਂ ਦੇਸ਼ ਸਮਝੌਤਾ ਨਹੀਂ ਕਰਦੇ ਤੇ ਮੈਂ ਵਪਾਰ ਨਹੀਂ ਕਰਦਾ, ਯਾਨੀ ਧਮਕਾ ਕੇ ਕਹਿੰਦਾ ਮੈਂ ਸਮਝੌਤਾ ਕਰਾਇਆ। ਇਹ ਗੱਲ ਡੋਨਲਡ ਟਰੰਪ ਨੇ ਲਿਖੀ ਹੈ, ਕਹਿੰਦਾ ਮੈਂ ਧਮਕਾਇਆ ਤਾਂ ਹੋਇਆ। ਉਹ ਇਹੀ ਹੈ ਵੀ ਬਿਲਕੁਲ ਸਟੀਕ ਜਿਹੜੀ ਖਬਰ ਹੈ, ਪੂਰੇ ਦੇਸ਼ ਨੂੰ ਚੌਂਕਾਉਣ ਵਾਲੀ ਗੱਲ ਕੀਤੀ ਹੈ। ਉਹਨਾਂ ਨੇ ਕੋਈ ਵੀ ਆਪਣੀ ਲਾਈਵ ਦੇ ਵਿੱਚ ਜਦੋਂ ਸੰਬੋਧਨ ਕਰ ਰਹੇ ਸੀ ਪੂਰੇ ਦੇਸ਼ ਨੂੰ, ਨਾ ਡੋਨਲਡ ਟਰੰਪ ਦਾ ਜ਼ਿਕਰ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹ ਦੇ ਵਿੱਚੋਂ ਅਮਰੀਕਾ ਦੇ ਖਿਲਾਫ ਕੋਈ ਵੀ ਸ਼ਬਦ ਨਹੀਂ ਨਿਕਲਿਆ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਮੈਂਟਾਂ ਦੇ ਵਿੱਚ ਤੁਹਾਡੀ ਕੀ ਰਾਏ ਆ? ਤਾਂ ਠੀਕ ਹੈ ਜੀ, ਜਿੰਨੇ ਵੀ ਸਾਡੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।